ਦੋਸਤੋ, ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਪੰਜਾਬ ਅਤੇ ਭਾਰਤ ਦੀ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ। ਮੋਦੀ ਸਾਹਿਬ ਸਰਕਾਰ ਬਣਾਉਣ ਜਾ ਰਹੇ ਨੇ, ਇਹ ਗੱਲ ਤੈਅ ਆ। NDA ਦੀ ਜਿਹੜੀ ਆ ਉਹਨਾਂ ਦੀ ਮੀਟਿੰਗ ਵੀ ਹੋ ਗਈ ਆ, ਲੀਡਰ ਵੀ ਉਹਨਾਂ ਨੂੰ ਚੁਣ ਲਿਆ ਗਿਆ, ਐਤਵਾਰ ਨੂੰ ਉਹਨਾਂ ਨੇ ਸਹੁੰ ਚੁੱਕ ਲੈਣੀ ਆ। ਤੇ ਇਹ ਵੀ ਸਾਨੂੰ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਨਾਲ ਜਿਹੜੇ ਲੀਡਰਸ ਹੁੰਦੇ ਆ ਆਪਣੇ ਉਹ ਨੈਰੇਟਿਵਸ ਦੇ ਵਿੱਚ ਕਿਵੇਂ ਬਦਲਾਵ ਲੈ ਕੇ ਆਉਂਦੇ ਆ। ਜਿਹੜੇ ਕੱਲ੍ਹ ਤੱਕ ਮੋਦੀ ਦੀ ਗਾਰੰਟੀ ਤੇ ਸਭ ਕੁਝ ਮੋਦੀ ਦੇ ਨਾਲ ਤੇ ਇੱਕ ਬੰਦਾ ਹੀ ਸਾਰਿਆਂ ਦੇ ਲਈ ਕਾਫੀ ਆ, ਆਪੋਜੀਸ਼ਨ ਵੀ ਮੇਰੇ ਤੋਂ ਇਕੱਲੇ ਤੋਂ ਡਰਦੀ ਆ, ਉਹ ਗੱਲਾਂ ਕਰਦੇ ਸੀ। ਅੱਜ ਉਹ ਇਕੱਠਿਆਂ ਦੀ ਗੱਲ ਕਰਦੇ ਨੇ, ਅੱਜ ਉਹ NDA ਦੀ ਗੱਲ ਕਰਦੇ ਨੇ। ਅੱਜ ਉਹਨਾਂ ਦੇ ਭਾਸ਼ਣ ਦੇ ਵਿੱਚ ਮੈਨੂੰ ਲੱਗਦਾ ਕਿਸੇ ਨੂੰ ਦੇਖਣਾ ਚਾਹੀਦਾ ਸੀ ਕਿ ਕਿੰਨੀ ਵਾਰ ਉਹਨਾਂ ਨੇ NDA ਦਾ ਨਾਮ ਲਿਆ। ਅੱਗੇ ਇਹ ਦੇਖਣਾ ਚਾਹੀਦਾ ਕਿ ਕਿੰਨੀ ਵਾਰ ਉਹ ਮੋਦੀ ਦੀ ਗਾਰੰਟੀ ਜਾਂ ਇਕੱਲੇ ਮੋਦੀ ਸਾਹਿਬ ਦਾ ਨਾਮ ਲੈਂਦੇ ਆ। ਇਹਦੇ ਨਾਲ ਨਾਲ ਨਿਤਿਸ਼ ਕੁਮਾਰ ਉਹਨਾਂ ਨੇ ਉਹਨਾਂ ਦੇ ਫਿਰ ਜਿਹੜਾ ਪੈਰੀਂ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਆ, ਇਹਨੂੰ ਲੈ ਕੇ ਵੀ ਮੀਡੀਆ ਦੇ ਵਿੱਚ ਹੁਣ ਕਾਫੀ ਜ਼ਿਆਦਾ ਗੱਲਾਂ ਬਾਤਾਂ ਹੋ ਰਹੀਆਂ ਨੇ। ਪਹਿਲਾਂ ਵੀ ਜਦੋਂ ਉਹਨਾਂ ਨੇ ਲਾਸਟ ਟਾਈਮ india alliance ਨੂੰ ਛੱਡ ਕੇ, ਜਿਸ india alliance ਦੀ ਨੀਂਹ ਰੱਖੀ, ਕਹਿ ਲਓ ਕਿ ਨੀਂਹ ਰੱਖਣ ਵਾਲਿਆਂ ਦੇ ਵਿੱਚੋਂ ਇੱਕ ਨਿਤਿਸ਼ ਕੁਮਾਰ ਸੀਗੇ, ਉਹਨੂੰ ਛੱਡ ਕੇ ਜਦੋਂ ਉਹ ਦੁਬਾਰਾ NDA ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਨਿਤਿਸ਼ ਕੁਮਾਰ ਸਾਹਿਬ, ਉਦੋਂ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਕਾਫੀ ਜ਼ਿਆਦਾ ਗੱਲਾਂ ਚੱਲੀਆਂ ਸੀਗੀਆਂ। ਹੁਣ ਉਹਨਾਂ ਦੇ ਵੱਲੋਂ ਜਿਸ ਤਰੀਕੇ ਨਾਲ, ਕਿਉਂਕਿ ਮੋਦੀ ਸਾਹਿਬ ਦੀ ਤੇ ਨਿਤਿਸ਼ ਕੁਮਾਰ ਸਾਹਿਬ ਦੀ ਉਮਰ ਦਾ ਕੋਈ ਜ਼ਿਆਦਾ ਹੀ ਫਰਕ ਨਹੀਂ ਹੋਣਾ, ਮੇਰਾ ਖਿਆਲ ਥੋੜ੍ਹਾ ਬਾਹਲਾ ਹੀ ਹੇਠਾਂ ਉੱਤੇ ਹੋਣਾ। ਸੋ ਉਹ ਉਹਨਾਂ ਦੇ ਪੈਰੀਂ ਹੱਥ ਲਾਉਣ ਦੀ ਟਰਾਈ ਕੀਤੀ, ਮੋਦੀ ਸਾਹਿਬ ਨੇ ਆਬਵੀਅਸਲੀ ਉਹਨਾਂ ਨੂੰ ਰੋਕਿਆ ਤੇ ਇਹਨੂੰ ਲੈ ਕੇ ਮੀਡੀਆ ਦੇ ਵਿੱਚ ਲਗਾਤਾਰ ਗੱਲਾਂ ਹੋ ਰਹੀਆਂ ਨੇ। ਪਰ ਇਹ ਤੈਅ ਹੈ ਜੀ ਮੋਦੀ ਸਾਹਿਬ ਦੀ ਸਰਕਾਰ ਬਣਨ ਜਾ ਰਹੀ ਹੈ, ਕਿਉਂਕਿ india alliance ਦੇ ਹਾਲਾਂਕਿ ਕੁਝ ਕੁ ਜਿਹੜੇ india alliance ਦੇ ਲੀਡਰਸ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਜਿਹੜੀ ਆ ਆਪਸ਼ਨਸ ਐਕਸਪਲੋਰ ਕਰਨੀਆਂ ਚਾਹੀਦੀਆਂ ਕਿ ਜੇਕਰ ਅਸੀਂ ਸਰਕਾਰ ਬਣਾ ਸਕਦੇ ਹਾਂ। ਪਰ ਜਿਵੇਂ I think ਜ਼ਿਆਦਾ ਇਹਨਾਂ ਦੇ ਵੱਡੇ ਲੈਵਲ 'ਤੇ ਹੀ ਫੈਸਲਾ ਹੋਇਆ, ਕਿਉਂਕਿ ਮੱਲਿਕਾਰਜੁਨ ਖੜਗੇ ਸਾਹਿਬ ਨੇ ਉਸ ਦਿਨ ਇਹ ਬਿਆਨ ਦੇ ਦਿੱਤਾ ਸੀ ਕਿ ਅਸੀਂ ਵੇਟ ਐਂਡ ਵਾਚ the policy ਅਖਤਿਆਰ ਕਰਾਂਗੇ, ਕਿ ਉਹਨਾਂ ਨੂੰ ਅਸੀਂ ਸਰਕਾਰ ਬਣਾਉਣ ਦਾ ਮੌਕਾ ਦੇਵਾਂਗੇ, ਜੇਕਰ ਉੱਧਰੋਂ ਕੁਝ ਹੁੰਦਾ ਤੇ then ਅਸੀਂ ਦੇਖਾਂਗੇ। ਸੋ ਉਹੀ ਹੀ ਤਕਰੀਬਨ ਕਹਾਣੀ ਲੱਗ ਰਹੀ ਆ ਕਿ ਉੱਧਰੋਂ ਕੋਈ ਸ਼ਾਇਦ ਕੋਸ਼ਿਸ਼ਾਂ ਕੀਤੀਆਂ ਗਈਆਂ ਜਾਂ ਨਹੀਂ ਕੀਤੀਆਂ ਗਈਆਂ। ਇਹਨਾਂ ਦਾ ਹੁਣ ਜਿਹੜੇ ਬੈਕਡੋਰ ਚੈਨਲਸ ਹੁੰਦੇ ਆ ਉਹਨਾਂ ਦੇ ਜ਼ਰੀਏ ਕੀ ਹੁੰਦਾ ਕੀ ਨਹੀਂ, ਇਹ ਹਜੇ ਤੱਕ ਸਾਨੂੰ ਨਹੀਂ ਪਤਾ। ਪਰ ਐਟ the moment ਜਿਹੜਾ ਔਨ the surface ਜਿਹੜੀਆਂ ਚੀਜ਼ਾਂ ਨੇ ਉਹ ਇਹੀ ਨੇ ਕਿ ਜਿਹੜਾ india alliance ਦਾ ਇਹ ਕਹਿਣਾ ਕਿ ਅਸੀਂ ਇਹਨਾਂ ਨੂੰ ਸਰਕਾਰ ਬਣਾਉਣ ਦੇਵਾਂਗੇ, ਉਸ ਤੋਂ ਬਾਅਦ ਜੇ ਕੱਲ੍ਹ ਨੂੰ ਕੁਝ ਹੁੰਦਾ ਤੇ ਫਿਰ ਅਸੀਂ ਉਹਦੇ ਵਿੱਚ ਇੰਟਰਵੀਨ ਕਰਾਂਗੇ। ਸੋ ਐਤਵਾਰ ਨੂੰ ਸ਼ਾਮ ਨੂੰ 6 ਵਜੇ ਭਾਰਤ ਦੇ ਟਾਈਮ ਦੇ ਹਿਸਾਬ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਨੇ ਤੀਸਰੀ ਵਾਰ ਜਿਹੜੀ ਆ ਸਹੁੰ ਚੁੱਕਣੀ ਆ। ਸੋ ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਦੀ ਪੋਲਿਟਿਕਸ 'ਤੇ ਆਈਏ ਤਾਂ ਇੱਕ ਤਾਂ shiromani akali dal ਦੀ ਪੋਲਿਟਿਕਸ ਦੇ ਵਿੱਚ ਬਹੁਤ ਕੁਝ ਹੋ ਰਿਹਾ, ਪਰ ਨਾਲ ਦੀ ਨਾਲ ਜਿਹੜਾ ਕੰਗਨਾ ਰਣੌਤ ਵਾਲਾ ਸਾਰਾ ਮਸਲਾ ਆ ਜੀ, ਉਹ ਬਹੁਤ ਜਿਹੜਾ ਗਰਮੀ ਇਖਤਿਆਰ ਕਰ ਗਿਆ। ਸੋ ਇੱਕ ਤਾਂ ਪਹਿਲਾਂ ਤਾਂ ਹਜੇ ਕਿਸੇ ਨੂੰ ਪਤਾ ਹੀ ਨਹੀਂ ਕਿ ਐਕਚੁਅਲੀ ਹੋਇਆ ਕੀ ਆ। ਜਿਹੜੀਆਂ ਮੀਡੀਆ ਰਿਪੋਰਟਾਂ ਨੇ, ਪਹਿਲਾਂ ਇਹ ਰਿਪੋਰਟ ਆਈ ਕਿ ਕੰਗਨਾ ਰਣੌਤ ਜਿਹੜੀ ਆ ਉਹ ਉੱਥੇ ਚੰਡੀਗੜ੍ਹ ਜਿਹੜਾ ਹਵਾਈ ਅੱਡੇ 'ਤੇ ਸੀਗੀ ਤੇ ਇਹ ਜਿਹੜੀ CISF ਦੀ ਮਹਿਲਾ ਜਵਾਨ ਆ ਕੁਲਵਿੰਦਰ ਕੌਰ, ਇਹਨਾਂ ਨੇ ਉਹਨਾਂ ਦੇ ਥੱਪੜ ਮਾਰਿਆ। ਉਸ ਤੋਂ ਬਾਅਦ ਜਿਹੜਾ ਕੰਗਨਾ ਰਣੌਤ ਦਿੱਲੀ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਇਹ ਜਿਹੜਾ ਉਸ ਮਹਿਲਾ ਆਫਿਸਰ ਨੇ ਮੈਨੂੰ ਮੇਰੇ ਚਿਹਰੇ 'ਤੇ ਹਿੱਟ ਕੀਤਾ, ਮੇਰੇ ਚਾਹੁਣ ਵਾਲੇ ਉਹਨਾਂ ਨੇ, ਕੰਗਨਾ ਰਣੌਤ ਉਸ ਵੀਡੀਓ ਦੇ ਵਿੱਚ ਕਹਿੰਦੇ ਨੇ ਕਿ ਮੇਰੇ ਚਾਹੁਣ ਵਾਲੇ ਕਾਫੀ ਉਹ ਜਿਹੜਾ ਚਿੰਤਤ ਨੇ, ਇਸ ਕਰਕੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਬਿਲਕੁਲ ਠੀਕ ਹਾਂ, ਪਰ ਮੈਂ ਪੰਜਾਬ ਦੇ ਅੰਦਰ ਜਿਹੜਾ ਆਤੰਕਵਾਦ ਤੇ ਉਗਰਵਾਦ ਵੱਧ ਰਿਹਾ ਉਹਨੂੰ ਲੈ ਕੇ ਮੈਂ ਚਿੰਤਤ ਹਾਂ ਕਿ ਅਸੀਂ ਉਹਨੂੰ ਟੈਕਲ ਕਿੱਦਾਂ ਕਰਨਾ। ਸੋ ਚਲੋ, ਇੰਨਾ ਚਿੰਤਤ ਹੋਣ ਦੀ ਉਹਨਾਂ ਨੂੰ ਜ਼ਰੂਰਤ ਨਹੀਂ।
ਪਰ ਜੇਕਰ ਆਪਾਂ ਦੇਖੀਏ ਤਾਂ ਇਹਨੂੰ ਲੈ ਕੇ ਹੁਣ ਦੋ ਖੇਮੇ ਬਣ ਗਏ ਨੇ। ਇੱਕ ਤਾਂ ਓਬਵੀਅਸਲੀ ਜਿਹੜਾ ਕੰਗਨਾ ਰਣੌਤ ਦੇ ਹੱਕ ਦੇ ਵਿੱਚ, ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ। ਕੁਲਵਿੰਦਰ ਕੌਰ ਜੀ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਆਏ ਨੇ ਤੇ ਇਹ ਜਿਹੜਾ ਬਾਕੀ ਆਪਣੇ ਪੰਜਾਬ ਦੇ ਲੀਡਰਸ ਵੀ, ਖਾਸ ਕਰਕੇ ਹਰਸਿਮਰਤ ਕੌਰ ਬਾਦਲ ਨੇ ਜਿਹੜਾ ਕਿਹਾ ਕਿ ਜਿਹੜਾ ਪੰਜਾਬੀਆਂ ਦੇ ਖਿਲਾਫ ਜਿਸ ਤਰੀਕੇ ਦਾ ਪੰਜਾਬੀਆਂ ਨੂੰ ਬਦਨਾਮ ਕਰਨ ਵਾਲੇ ਅਨਸਰਾਂ ਨੂੰ ਕੰਟਰੋਲ ਕੀਤਾ ਜਾਣਾ ਚਾਹੀਦਾ। ਇੱਥੇ BBC Punjabi ਦੀ ਰਿਪੋਰਟ ਜਿਹੜੀ ਮੈਂ ਦੇਖ ਰਿਹਾ। ਫਿਰ ਖਹਿਰਾ ਸਾਹਿਬ ਨੇ ਲਿਖਿਆ ਫੇਸਬੁੱਕ ਦੇ ਉੱਤੇ, ਜਿਹੜਾ BBC Punjabi report ਕਰ ਰਿਹਾ ਕਿ ਉਹਨਾਂ ਨੇ ਆਪਣੇ ਫੇਸਬੁੱਕ ਉੱਤੇ ਲਿਖਿਆ ਸੁਖਪਾਲ ਸਿੰਘ ਖਹਿਰਾ ਨੇ ਕਿ ਦੋਸਤੋ, ਹਾਲਾਂਕਿ ਮੈਂ ਕਿਸੇ ਵੀ ਤਰ੍ਹਾਂ ਦੀ ਹਿੰਸਾ ਦਾ ਹਮਾਇਤੀ ਨਹੀਂ, ਲੇਕਿਨ ਅੱਜ ਜੋ ਕੰਗਨਾ ਰਣੌਤ ਨੇ CISF ਦੀ ਬਹਾਦਰ ਕੁਲਵਿੰਦਰ ਕੌਰ ਤੋਂ ਥੱਪੜ ਖਾਧਾ, ਉਹ ਆਪਣੀ ਨਫ਼ਰਤ ਭਰੀ ਰਾਜਨੀਤੀ ਕਰਕੇ ਖਾਧਾ ਹੈ। ਹਰ ਵਕਤ ਪੰਜਾਬ ਨੂੰ ਉਗਰਵਾਦ ਅਤੇ ਅੱਤਵਾਦ ਨਾਲ ਜੋੜਨਾ ਉਸ ਦੀ ਬਹੁਤ ਵੱਡੀ ਗਲਤੀ ਹੈ, ਜਿਸ ਕਰਕੇ ਉਸ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਸੋ ਸੀਨੀਅਰ ਪੱਤਰਕਾਰ ਗਗਨਦੀਪ ਸਿੰਘ ਨੇ ਆਪਣੇ ਐਕਸ ਹੈਂਡਲ ਤੋਂ ਇੱਕ ਵੀਡੀਓ ਸਾਂਝੀ ਕੀਤੀ ਹੈ ਇਸ ਰਿਪੋਰਟ ਦੇ ਅਨੁਸਾਰ, ਜਿਹਦੇ ਵਿੱਚ ਮੋਹਾਲੀ ਦੇ ਇੱਕ ਵਪਾਰੀ ਨੇ ਸ਼ਿਵਰਾਜ ਸਿੰਘ ਬੈਂਸ, ਇਹਨਾਂ ਨੇ ਕਿਹਾ ਕਿ ਜਿਹੜੀ ਇਹ CISF ਦੀ ਕਾਂਸਟੇਬਲ ਆ, ਜਿਨ੍ਹਾਂ ਨੇ ਕੰਗਨਾ ਰਣੌਤ ਨੂੰ ਥੱਪੜ ਮਾਰਿਆ, ਉਹਨਾਂ ਨੂੰ 1 ਲੱਖ ਰੁਪਏ ਦੇਣ ਦਾ ਇਨਾਮ ਦੇਣ ਦਾ ਐਲਾਨ ਵੀ ਕੀਤਾ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਗੱਲਾਂ ਆ ਰਹੀਆਂ ਨੇ ਬਾਲੀਵੁੱਡ ਦੇ ਵਿੱਚੋਂ ਵੀ। ਇੱਕ ਪਾਸਿਓਂ ਤਨਕੀਦ ਵੀ ਆ ਰਹੀ ਹੈ, ਇੱਕ ਪਾਸਿਓਂ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਵੀ ਗੱਲ ਆ ਰਹੀ ਹੈ। ਜਿਵੇਂ ਜਿਹੜਾ ਆਪਣੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਵੀ ਜਿਹੜਾ ਉਹਨਾਂ ਨੇ ਵੀ ਕੰਗਨਾ ਦੇ ਜਿਹੜਾ ਖਿਲਾਫ ਕਿਹਾ ਕਿ ਉਹ ਜਿਸ ਤਰੀਕੇ ਦੀਆਂ ਪੰਜਾਬੀਆਂ ਦੇ ਖਿਲਾਫ ਜਿਹੜੀਆਂ ਉਹਨਾਂ ਨੇ ਗੱਲਾਂ ਬਾਤਾਂ ਕਹੀਆਂ ਨੇ। ਫਿਰ ਜਿਹੜੀਆਂ ਸਾਡੀਆਂ ਫਾਰਮਰ ਜਥੇਬੰਦੀਆਂ ਨੇ, ਡੱਲੇਵਾਲ ਸਾਹਿਬ ਹੈ ਜਾਂ ਪੰਧੇਰ ਸਾਹਿਬ ਆ, ਉਹਨਾਂ ਨੇ ਵੀ ਜਿਹੜਾ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕਿਹਾ ਤੇ ਜਿਹੜੇ ਇਹਨਾਂ ਨੇ ਇਹ ਵੀ ਕਿਹਾ ਜਥੇਬੰਦੀਆਂ ਦੇ ਵੱਲੋਂ ਇੱਕ ਮਾਰਚ ਵੀ ਕੀਤਾ ਜਾਣਾ। ਮੈਂ ਹੁਣੇ ਇੰਡੀਅਨ ਐਕਸਪ੍ਰੈਸ ਦੀ ਵੀ ਇੱਕ ਰਿਪੋਰਟ ਦੇਖ ਰਿਹਾ ਸੀਗਾ ਕਿ ਇਹਨਾਂ ਨੇ ਮਾਰਚ ਕਰਨ ਦਾ ਵੀ ਐਲਾਨ ਕੀਤਾ ਕਿ ਜਿਹੜੀ ਆ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਹਨੂੰ ਲੈ ਕੇ ਇਹ ਜਿਹੜੇ ਆ ਡੱਲੇਵਾਲ ਸਾਹਿਬ ਆ, ਇਹ ਮਿਲੇ ਵੀ ਨੇ ਆਪਣੇ ਆਫੀਸਰਸ ਨੂੰ ਕਿ ਇਹ ਨਿਰਪੱਖ ਜਾਂਚ ਹੋਣੀ ਚਾਹੀਦੀ ਕਿ ਐਕਚੁਅਲੀ ਹੋਇਆ ਕੀ, ਕਿਉਂਕਿ ਹੁਣ ਉਧਰੋਂ ਤਾਂ ਇਹ ਹੋਇਆ ਕੰਗਨਾ ਰਣੌਤ ਦੇ ਵੱਲੋਂ ਜਾਂ ਉਧਰੋਂ ਇਹ ਗੱਲ ਆਈ ਆ ਕਿ ਕੁਲਵਿੰਦਰ ਕੌਰ ਨੇ ਉਹਨਾਂ ਦੇ ਥੱਪੜ ਮਾਰਿਆ। ਕੁਲਵਿੰਦਰ ਕੌਰ ਦੀ ਜਿਹੜੀ ਸਾਨੂੰ ਵੀਡੀਓ ਇੱਕ ਨਜ਼ਰ ਆਉਂਦੀ ਆ, ਉਹਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਕੀ ਇਹ ਬੈਠੇਗੀ ਉੱਥੇ ਜਾ ਕੇ, ਜਦੋਂ ਇਹਨੇ ਕਿਹਾ ਸੀ ਕਿ 100-100 ਰੁਪਈਏ ਦੇ ਵਿੱਚ ਜਾਂਦੀ ਹਾਂ ਦਿਹਾੜੀ ਤੇ ਮੇਰੀ ਮਾਂ ਉੱਥੇ ਬੈਠੀ ਸੀ ਤੇ ਉਹਨਾਂ ਨੇ ਕਿਹਾ ਕਿ ਇਹਨੇ ਥੱਪੜ ਮਾਰਿਆ। ਹਾਲਾਂਕਿ ਉਹ ਕੁਲਵਿੰਦਰ ਕੌਰ ਉਸ ਵੀਡੀਓ ਦੇ ਵਿੱਚ ਸਾਨੂੰ ਥੱਪੜ ਮਾਰਦੀ ਹੋਈ ਦਿਖਾਈ ਨਹੀਂ ਦਿੰਦੀ। ਉਹਦੇ ਪਰਿਵਾਰ ਦਾ ਜਿਹੜਾ ਪੱਖ ਸਾਹਮਣੇ ਆਇਆ, ਉਹਨਾਂ ਦੀ ਮਾਤਾ ਜੀ ਦਾ, ਕੁਲਵਿੰਦਰ ਕੌਰ ਦੀ ਮਾਤਾ ਜੀ ਦਾ ਇਹ ਕਹਿਣਾ, ਇੱਕ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਕਿਵੇਂ ਪਰਿਵਾਰ ਸਾਰਾ ਫੌਜ ਦੇ ਨਾਲ ਸੰਬੰਧਿਤ ਹੈ। ਦੂਸਰਾ ਉਹ ਦੱਸਦੇ ਨੇ, ਇਹ ਵੀ ਉਹਨਾਂ ਨੇ ਕਿਹਾ ਕਿ ਹਾਂ, ਅਸੀਂ ਸਾਡਾ ਜਥੇਬੰਦੀ ਨਾਲ ਸੰਬੰਧ ਹੈਗਾ ਤੇ ਅਸੀਂ ਗਏ ਆ ਜਿਹੜਾ ਧਰਨੇ ਦੇ ਉੱਤੇ। ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਵੀ ਮੈਨੂੰ ਪਹਿਲਾਂ ਵੀਡੀਓ ਦਿਖਾ ਲਓ। ਕੁਲਵਿੰਦਰ ਕੌਰ ਦੀ ਮਾਤਾ ਜੀ ਦਾ ਇਹ ਕਹਿਣਾ ਕਿ ਮੈਨੂੰ ਮੇਰੀ ਜਿਹੜੀ ਬੇਟੀ ਦੇ ਨਾਲ ਗੱਲਬਾਤ ਨਹੀਂ ਹੋਈ, ਪਹਿਲਾਂ ਮੈਨੂੰ ਵੀਡੀਓ ਦਿਖਾ ਲਓ ਜਿੱਥੇ ਉਹਦੇ ਥੱਪੜ ਮਾਰਿਆ ਗਿਆ, ਕਿ ਐਕਚੁਅਲੀ ਕੀ ਹੋਇਆ। ਫਿਰ ਇਹ ਵੀ ਗੱਲ ਪਰਿਵਾਰ ਦੇ ਵੱਲੋਂ ਆ ਰਹੀ ਹੈ ਜਾਂ ਕਈ ਹਲਕਿਆਂ ਦੇ ਵੱਲੋਂ ਇਸ ਗੱਲ ਨੂੰ ਵੀ ਸੁਣਨ ਨੂੰ ਮਿਲ ਰਿਹਾ ਕਿ ਕੁਲਵਿੰਦਰ ਕੌਰ ਉਹਦੇ ਵੱਲੋਂ ਜਿਹੜਾ ਇਹਨੂੰ ਕੰਗਨਾ ਰਣੌਤ ਜੀ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਜਿਹੜਾ ਉਹ ਜੋ ਵੀ ਪ੍ਰੋਟੋਕਾਲਸ ਹੁੰਦੇ ਆ ਏਅਰਪੋਰਟ ਦੀ ਸਿਕਿਉਰਿਟੀ ਦੇ, ਕਿ ਤੁਸੀਂ ਆਪਣੇ ਚੀਜ਼ਾਂ ਸਾਈਡ ਤੇ ਰੱਖੋ। ਇਹਨੂੰ ਲੈ ਕੇ ਇਹਨਾਂ ਦੀ ਕੋਈ ਤਲਖ ਕਲਾਮੀ ਹੋਈ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੁਝ ਜਿਹੜਾ ਇਹਨਾਂ ਨੂੰ ਕੁਲਵਿੰਦਰ ਕੌਰ ਨੂੰ ਕਿਹਾ ਤੇ ਕੁਲਵਿੰਦਰ ਕੌਰ ਨੇ ਜਾਂ ਉਹਨਾਂ ਨੂੰ ਕੁਛ ਕਿਹਾ ਤੇ ਜਾਂ ਉਹਨਾਂ ਦੇ ਉੱਤੇ ਹੱਥ ਚੱਕਿਆ। ਤੇ ਬਾਕੀ ਜਿਵੇਂ ਮੈਂ ਕਿਹਾ ਕਿ ਹਜੇ ਇਸ ਚੀਜ਼ ਦੀ ਇਨਕੁਆਰੀ ਪ੍ਰੋਪਰਲੀ ਹੋਣੀ ਆ, ਜਦੋਂ ਇਨਕੁਆਰੀ ਹੋਵੇਗੀ ਉਦੋਂ ਸਾਡੇ ਸਾਹਮਣੇ ਸਾਰੀ ਗੱਲ ਆਉਣੀ ਆ। ਐਟ the moment ਉਹੀ ਸੋਸ਼ਲ ਮੀਡੀਆ ਤੇ ਦੋ ਪੱਖ ਬਣ ਗਏ ਨੇ, ਇੱਕ ਉਹਦੇ ਜਿਹੜਾ ਕੁਲਵਿੰਦਰ ਕੌਰ ਜੀ ਦੇ ਹੱਕ ਦੇ ਵਿੱਚ ਵੀ ਗਾਣੇ ਵੀ ਆਉਣੇ ਸ਼ੁਰੂ ਹੋ ਗਏ ਨੇ ਹੁਣ ਤਾਂ, ਤੇ ਬਾਕੀ ਹੋਰ ਬਹੁਤ ਕੁਝ ਚੱਲ ਰਿਹਾ ਤੇ ਉਹਨਾਂ ਦੇ ਬਰਖਲਾਫ ਵੀ ਬਹੁਤ ਕੁਝ ਚੱਲ ਰਿਹਾ, ਤੇ ਜੋ ਵੀ ਕੰਗਨਾ ਰਣੌਤ ਨੇ ਪੰਜਾਬ ਨੂੰ ਲੈ ਕੇ ਕਿਹਾ ਉਹਨੂੰ ਲੈ ਕੇ ਵੀ ਕਈ ਕੁਝ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਆ। ਸੋ ਇਹ ਵੈਸੇ ਜੀ ਬਿਲਕੁਲ ਕਿਸੇ ਵੀ ਤਰੀਕੇ ਦੀ ਹਿੰਸਾ ਦਾ ਕੋਈ ਵੀ ਕਿਤੇ ਵੀ ਇਸਤੇਮਾਲ ਨਹੀਂ ਹੋਣਾ ਚਾਹੀਦਾ, ਸਪੈਸ਼ਲੀ ਜਦੋਂ ਤੁਸੀਂ ਕਿਸੇ ਵੀ ਡਿਊਟੀ ਤੇ ਹੋਵੋ। ਜਦੋਂ ਆਪਾਂ ਹੁਣ ਕਿਸੇ ਵੀ ਖਾਸ ਕਰਕੇ ਜਿਹੜਾ ਕੋਈ ਡਿਊਟੀ ਤੇ ਹੋਵੇ ਜਾਂ ਕਿਸੇ ਵੀ ਜਿਹੜਾ ਸਰਕਾਰੀ ਪੋਸਟ ਤੇ ਹੋਵੇ, ਈਵਨ ਪ੍ਰਾਈਵੇਟ ਪੋਸਟ ਤੇ ਵੀ ਹੋਵੇ, ਸੋ ਉਹਦੀ ਪਹਿਲਾਂ ਜ਼ਿੰਮੇਵਾਰੀ ਹੁੰਦੀ ਕਿ ਉਹ ਆਪਣੀ ਜਿਹੜੀ ਆ ਪੋਸਟ ਨੂੰ ਉਹਨੂੰ ਜੋ ਵੀ ਉਹਦੇ ਪ੍ਰੋਟੋਕਾਲਸ ਨੇ ਉਹਦੇ ਹਿਸਾਬ ਦੇ ਨਾਲ ਚੱਲੇ, ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਦਾ ਪੂਰੀ ਤਰ੍ਹਾਂ ਉਹਨੂੰ ਉਹਦੀ ਅਦਾਇਗੀ ਕਰੇ। ਪਰ ਜੇਕਰ ਪਹਿਲਾਂ ਤਾਂ ਜਿਵੇਂ ਮੈਂ ਕਿਹਾ ਕਿ ਹਜੇ ਸਾਨੂੰ ਸਪਸ਼ਟ ਹੀ ਨਹੀਂ ਕਿ ਉਹਨਾਂ ਨੇ ਐਕਚੁਅਲੀ ਥੱਪੜ ਮਾਰਿਆ ਵੀ ਆ ਕਿ ਨਹੀਂ ਮਾਰਿਆ, ਹਜੇ ਇਸ ਗੱਲ ਦੇ ਬਾਰੇ ਕੋਈ ਜ਼ਿਆਦਾ ਸਪਸ਼ਟਤਾ ਹੈ ਨਹੀਂ। ਇਹ ਅਲੈਜ ਕੀਤਾ ਜਾ ਰਿਹਾ ਕੰਗਨਾ ਰਣੌਤ ਦੇ ਵੱਲੋਂ, ਉੱਧਰੋਂ ਉਹਨਾਂ ਦਾ ਬਿਆਨ ਉਸ ਤੋਂ ਬਾਅਦ ਸਾਨੂੰ ਕੋਈ ਸਾਹਮਣੇ ਨਹੀਂ ਆਇਆ, ਤੇ ਉਹਨਾਂ ਦੇ ਉੱਤੇ ਵੈਸੇ ਐਨੀਵੇ ਕੇਸ ਦਰਜ ਹੋ ਗਿਆ ਜੀ। ਕੇਸ ਜਿਹੜਾ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਰਿਪੋਰਟ ਦੱਸਦੀ ਆ ਕਿ Punjab Police Friday booked suspended CISF constable Kulwinder Kaur a day after she allegedly assaulted actor and BJP MP elect Kangana Ranaut at Chandigarh airport. And ਇਹ ਦੱਸਦੇ ਆ ਜੀ ਕਿ ਉਹਨਾਂ ਨੇ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਕੁਲਵਿੰਦਰ ਕੌਰ ਨੂੰ ਜਿਹੜਾ ਬੁੱਕ ਕਰ ਲਿਆ ਗਿਆ, ਤੇ ਇਹ ਜਿਹੜੀ ਕੰਪਲੇਂਟ ਲੌਂਚ ਕੀਤੀ ਗਈ ਆ ਜਿਹੜੀ ਜੋ ਕਿ CISF ਦੇ ਵੱਲੋਂ ਕੰਪਲੇਂਟ ਕੀਤੀ ਗਈ ਸੀ, ਉਹਦੇ ਬੇਸਡ ਜਿਹੜਾ ਇਹ ਕੇਸ ਲਾਂਚ ਕੀਤਾ ਗਿਆ। ਮੋਹਾਲੀ ਪੁਲਿਸ ਨੇ ਜਿਹੜੀ ਰਜਿਸਟਰਡ FIR register ਕੀਤੀ ਆ ਉਹ ਅੰਡਰ ਸੈਕਸ਼ਨ 323 ਤੇ ਐਂਡ 341 ਦੇ ਜਿਹੜਾ ਇੰਡੀਅਨ ਪੀਨਲ ਕੋਡ ਆ ਉਹਦੇ ਤਹਿਤ ਜਿਹੜੀ FIR ਦਰਜ ਕੀਤੀ ਆ ਕੁਲਵਿੰਦਰ ਕੌਰ ਦੇ ਉੱਤੇ। ਸੋ ਇਹਨੂੰ ਲੈ ਕੇ ਅੱਗੇ ਇਹਦੇ ਵਿੱਚ ਕੀ ਹੁੰਦਾ ਉਹ ਤੁਹਾਡੇ ਨਾਲ ਆਪਾਂ ਲਗਾਤਾਰ ਸਾਂਝੀ ਕਰਦੇ ਰਵਾਂਗੇ। ਤੇ ਜੇਕਰ ਬਾਕੀ ਆਪਾਂ ਦੇਖੀਏ ਪੰਜਾਬ ਦੀ ਜਿਹੜੀ ਸਿਆਸਤ ਆ, ਇੱਕ ਤਾਂ manpreet ayali ਦੇ ਜਿਹੜੇ ਬਿਆਨ ਨੇ ਆ ਉਹਨਾਂ ਨੇ ਕਹਿ ਲਓ ਕਿ shiromani akali dal ਦੀ ਸਿਆਸਤ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਵੈਸੇ ਤਾਂ ਉਹ ਲਗਾਤਾਰ ਇਸ ਤਰੀਕੇ ਦੇ ਬਿਆਨ ਦਿੰਦੇ ਰਹੇ ਨੇ, ਤੇ ਪਰ ਜੇਕਰ ਪਹਿਲਾਂ ਵੈਸੇ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਦੱਸਦੇ ਆਪਣੇ ਆਫਿਸਰਸ ਦੇ ਨਾਲ ਜਿਹੜੀ ਆ ਮੁਲਾਕਾਤ ਕੀਤੀ ਆ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਉਹਨਾਂ ਨੂੰ ਥੱਲਿਓਂ ਫੀਡਬੈਕ ਇਹ ਗਿਆ ਕਿ ਜਿਹੜਾ ਲੋਕ ਸਭਾ ਦੇ ਵਿੱਚ ਉਹਨਾਂ ਦੀ ਸਿਰਫ ਤੇ ਸਿਰਫ 13 ਸੀਟਾਂ ਕਹਿੰਦੇ ਕਹਿੰਦੇ ਉਹਨਾਂ ਨੂੰ 3 ਸੀਟਾਂ ਆਈਆਂ, ਵੀ ਜਿਹੜਾ ਖਾਸ ਕਰਕੇ ਜਿਹੜਾ ਫ੍ਰੀ ਰਾਸ਼ਨ ਦਿੱਤਾ ਜਾਂਦਾ ਸੀਗਾ ਉਹਦੇ ਵਿੱਚ ਕੁਝ ਕੁ ਜਿਹੜੀਆਂ ਪ੍ਰੋਬਲਮਸ ਆਈਆਂ। ਤੇ ਬਾਕੀ ਮੀਡੀਆ ਦੇ ਵਿੱਚ ਇਹ ਰਿਪੋਰਟ ਹੋ ਰਿਹਾ ਕਿ ਉਹਨਾਂ ਤੱਕ ਇਹ ਵੀ ਗੱਲਾਂ ਗਈਆਂ ਨੇ ਕਿ ਜਿਹੜੇ MLAs ਨੇ ਉਹਨਾਂ ਦਾ ਇਹ ਕਹਿਣਾ ਕਿ ਸਾਡੀ ਜਿਹੜਾ ਪ੍ਰਸ਼ਾਸਨ ਆ ਸਾਡੀ ਉਸ ਤਰੀਕੇ ਨਾਲ ਗੱਲ ਨਹੀਂ ਸੁਣਦਾ, ਤੇ ਜੇਕਰ ਅਸੀਂ ਲੋਕਾਂ ਦੇ ਕੰਮ ਨਹੀਂ ਕਰਾ ਸਕਾਂਗੇ ਤਾਂ ਫਿਰ ਲੋਕੀ ਸਾਡੇ ਤੇ ਯਕੀਨ ਕਿਉਂ ਕਰਨਗੇ। ਸੋ ਇਹਨੂੰ ਲੈ ਕੇ ਵੀ ਦੱਸਦੇ ਆ ਕਿ ਕਾਫੀ ਜ਼ਿਆਦਾ ਜਿਹੜੀ ਆ ਫੇਰ ਬਦਲ ਹੋ ਸਕਦੀ ਆ। ਈਵਨ ਦੋ ਪਹਿਲਾਂ ਲੱਗਦਾ ਸੀ ਕਿ ਇਹਨਾਂ ਨੇ ਆਪਣੇ ਮੰਤਰੀ ਮੰਡਲ ਦੇ ਵਿੱਚ ਜਾਂ ਜਿਹੜੇ ਵੱਡੇ ਆਫੀਸਰਸ ਵਗੈਰਾ ਨੇ ਉਹਨਾਂ ਦੇ ਵਿੱਚ ਚੇਂਜਸ ਹੋ ਸਕਦੀਆਂ, ਉਹ ਤਾਂ ਹਾਲ ਦੀ ਘੜੀ ਲਈ ਰੁਕ ਗਿਆ ਲੱਗਦਾ। ਪਰ ਇਹਨਾਂ ਨੇ ਮੀਟਿੰਗ ਕੀਤੀ ਆ, ਖਾਸ ਕਰਕੇ ਭਗਵੰਤ ਮਾਨ ਸਾਹਿਬ ਨੇ ਆ ਜਿਹੜਾ ਆਪਣਾ ਫੂਡ ਵਾਲੀ ਸਾਰੇ ਨੂੰ ਲੈ ਕੇ, ਫ੍ਰੀ ਰਾਸ਼ਨ ਵਾਲੀ ਜਿਹੜੀ ਚੀਜ਼ ਨੂੰ ਲੈ ਕੇ। manpreet ayali ਸਾਹਿਬ ਦੀ ਜੇਕਰ ਆਪਾਂ ਗੱਲ ਕਰੀਏ ਜੀ, ਉਹਨਾਂ ਨੇ ਕਿਹਾ ਕਿ ਜਿਹੜੀ ਝੁੰਦਾ, ਇਕਬਾਲ ਸਿੰਘ ਝੁੰਦਾ ਕਮੇਟੀ ਆ, ਇਕਬਾਲ ਸਿੰਘ ਝੁੰਦਾ ਉਹੀ ਜਿਹੜੇ ਸੰਗਰੂਰ ਤੋਂ ਕੈਂਡੀਡੇਟ ਬਣਾਏ ਗਏ, ਜਿਨ੍ਹਾਂ ਦੇ ਮੇਰੇ ਖਿਆਲ 5ਵੇਂ ਨੰਬਰ 'ਤੇ ਉਹ ਆਏ ਨੇ, ਤੇ ਵੀ ਉਹਨਾਂ ਦੀ ਜਿਹੜੀ ਕਮੇਟੀ ਦੀ ਰਿਪੋਰਟ ਸੀਗੀ ਉਹਨੂੰ ਲਾਗੂ ਕੀਤਾ ਜਾਵੇ। ਝੁੰਦਾ ਸਾਹਿਬ ਦੀ ਜਿਹੜੀ ਕਮੇਟੀ ਦੀ ਵਿੱਚ ਮਨਪ੍ਰੀਤ ਸਿੰਘ ਇਆਲੀ ਖੁਦ ਵੀ ਸ਼ਾਮਲ ਸੀਗੇ। ਸੋ ਇਹਦੇ ਵਿੱਚ ਕਈ ਚੀਜ਼ਾਂ ਸੀਗੀਆਂ ਲੀਡਰਸ਼ਿਪ ਨੂੰ ਲੈ ਕੇ ਤੇ ਹੋਰ ਕੁਝ। ਹਾਲਾਂਕਿ ਉਹਨਾਂ ਨੇ, ਇਆਲੀ ਸਾਹਿਬ ਨੇ ਇਹ ਕਿਹਾ ਕਿ ਮੈਂ ਹੋਰ ਕਿਤੇ ਨਹੀਂ ਜਾ ਰਿਹਾ, ਮੈਂ ਉਨੇ ਸਮੇਂ ਲਈ ਮੈਂ ਜਿਹੜਾ ਪਾਰਟੀ ਤੋਂ ਦੂਰੀਆਂ ਬਣਾ ਰਿਹਾ ਜਦ ਤੱਕ ਜਿਹੜਾ ਇਸ ਰਿਪੋਰਟ ਨੂੰ ਚੰਗੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ। ਜੇਕਰ ਤੁਸੀਂ ਇਹਨੂੰ ਲਾਗੂ ਨਹੀਂ ਕਰਦੇ ਤਾਂ ਸਾਡੀ ਜਿਹੜੀ ਆ ਪਾਰਟੀ ਦੀ ਸਥਿਤੀ ਉਹ ਹੋਰ ਨਹੀਂ ਜਿਹੜੀ ਆ ਹੇਠਾਂ ਨੂੰ ਜਾਂਦੀ ਜਾਣੀ ਆ। ਜੇਕਰ ਸਾਡੇ ਜਿਹੜੇ ਵਰਕਰ ਨੇ ਉਹ ਸਾਨੂੰ ਇਹ ਗੱਲਾਂ ਹੇਠੋਂ ਦੱਸ ਰਹੇ ਨੇ। manpreet ayali ਸਾਹਿਬ ਨੇ ਜਿਹੜਾ ਇਹ ਗੱਲ ਆਖੀ ਆ। ਬਾਕੀ ਵੀ ਹੋਰ ਬਹੁਤ ਸਾਰੇ ਲੀਡਰ, ਕਿਉਂਕਿ ਢੀਂਡਸਾ ਪਰਿਵਾਰ ਦੇ ਨਾਲ ਤਾਂ ਚਲੋ ਵੈਸੇ ਹੀ shiromani akali dal ਦੇ ਜਿਹੜੀ ਇਹ ਹੁਣ ਟੌਪ ਲੀਡਰਸ਼ਿਪ ਆ ਇਹਦੀ ਖਟਾਪਟੀ ਚੱਲ ਹੀ ਰਹੀ ਸੀ ਜਦੋਂ ਤੋਂ ਸੰਗਰੂਰ ਵਾਲੀ ਟਿਕਟ ਜਿਹੜੀ ਆ ਉਹ ਝੁੰਦਾ ਸਾਹਿਬ ਨੂੰ ਦਿੱਤੀ ਆ। ਪਰ manpreet ayali ਸਾਹਿਬ ਵੀ ਜਾਂ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਨੇ ਆਪਣੀ ਜਗ੍ਹਾ 'ਤੇ ਸਹੀ ਵੀ ਨੇ, ਕਿਉਂਕਿ ਅੱਜ ਤੁਸੀਂ ਆਹ ਦੇਖੋ ਜੀ, ਅੱਜ ਕਿੰਨੇ ਇੱਥੇ ਜਿਹੜੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ shiromani akali dal ਦੇ ਲੀਡਰਾਂ ਦੀਆਂ। ਇਹਦੇ ਵਿੱਚ 10 ਜਿਹੜੇ ਆ ਇਹਨਾਂ ਦੇ ਹੈਗੇ ਨੇ ਜਿਹੜੇ ਲੀਡਰ ਆ ਜਿਨ੍ਹਾਂ ਦੀਆਂ ਅਕਾਲੀ ਦਲ ਦੇ ਲੀਡਰ ਨੇ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਮਹਿੰਦਰ ਸਿੰਘ ਕੇਪੀ, ਇਹਨਾਂ ਨੂੰ ਮਹਿਜ਼ 6.99% ਵੋਟ ਮਿਲਿਆ, ਜਿਨ੍ਹਾਂ ਨੇ congress ਨੂੰ ਕੁਇਟ ਕਰਕੇ ਅਕਾਲੀ ਦਲ ਨੂੰ ਜੁਆਇਨ ਕੀਤਾ ਸੀਗਾ, ਜਲੰਧਰ ਤੋਂ ਖੜ੍ਹੇ ਹੋਏ ਸੀਗੇ। ਫਿਰ ਇਸ ਤੋਂ ਬਾਅਦ ਪਾਰਟੀ ਸਪੋਕਸਪਰਸਨ ਤੇ ਕਾਫੀ ਜ਼ਿਆਦਾ ਅਕਾਲੀ ਦਲ ਦਾ ਜਾਣਾ ਪਛਾਣਾ ਚਿਹਰਾ ਆ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੂੰ ਮਹਿਜ਼ 7.95% ਵੋਟਾਂ ਮਿਲੀਆਂ। ਖਡੂਰ ਸਾਹਿਬ ਦੇ ਕੈਂਡੀਡੇਟ ਵਿਰਸਾ ਸਿੰਘ ਵਲਟੋਹਾ, ਮਹਿਜ਼ 8.27% ਇਹਨਾਂ ਨੂੰ ਵੋਟ ਮਿਲੇ। ਲੁਧਿਆਣੇ ਦੇ ਕੈਂਡੀਡੇਟ ਰਣਜੀਤ ਸਿੰਘ ਢਿੱਲੋਂ, 8.55% ਇਹਨਾਂ ਨੂੰ ਵੋਟ ਮਿਲੇ। ਇੱਥੇ ਲੁਧਿਆਣੇ ਤੋਂ ਮਨਪ੍ਰੀਤ ਸਿੰਘ ਇਆਲੀ ਦੇ ਖੜ੍ਹੇ ਹੋਣ ਦੀ ਵੀ ਗੱਲ ਚੱਲਦੀ ਸੀ ਕਿ ਉਹਨਾਂ ਨੂੰ ਵੀ ਖੜ੍ਹੇ ਕੀਤਾ ਜਾਣਾ ਚਾਹੀਦਾ। ਸੋ ਖੈਰ ਹੁਸ਼ਿਆਰਪੁਰ ਤੋਂ ਜਿਹੜੇ ਇਹਨਾਂ ਦੇ ਕੈਂਡੀਡੇਟ ਸੀਗੇ ਸੋਹਣ ਸਿੰਘ ਠੰਡਲ, ਉਹਨਾਂ ਨੂੰ ਮਹਿਜ਼ 9.73% ਵੋਟ ਮਿਲੇ। ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਤੇ ਫਾਰਮਰ MP Prem Singh Chandumajra ਨੂੰ ਮਹਿਜ਼ 11.1% ਵੋਟ ਮਿਲੇ। ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਬਿਕਰਮਜੀਤ ਸਿੰਘ ਖਾਲਸਾ, ਜਿਨ੍ਹਾਂ ਨੂੰ ਕਿ 13.13% ਵੋਟ ਮਿਲੇ। ਪਟਿਆਲਾ ਦੇ ਕੈਂਡੀਡੇਟ NK Sharma, ਜਿਨ੍ਹਾਂ ਨੂੰ 13.44% ਵੋਟ ਮਿਲੇ। ਇਸੇ ਤਰੀਕੇ ਨਾਲ ਫਰੀਦਕੋਟ ਦੇ ਜਿਹੜੇ ਉਮੀਦਵਾਰ ਸੀਗੇ ਰਾਜਵਿੰਦਰ ਸਿੰਘ ਧਰਮਕੋਟ, ਉਹਨਾਂ ਨੂੰ 13.68% ਵੋਟ ਮਿਲੇ। ਸੋ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਜੀ। ਇਸੇ ਤਰੀਕੇ ਨਾਲ BJP ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਚਾਰ ਉਹਨਾਂ ਦੇ ਕੈਂਡੀਡੇਟ ਨੇ ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਜ਼ਮਾਨਤਾਂ ਕਮਾਈਆਂ। congress ਦੇ ਵੱਲੋਂ ਇੱਕ ਉਹਨਾਂ ਦੇ ਫਰੀਦਕੋਟ ਦੇ ਅਮਰਜੀਤ ਕੌਰ ਸਾਹੋਕੇ, ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਸੋ ਅਕਾਲੀ ਦਲ ਦੇ 10 ਜਿਹੜੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ, ਇੰਡੀਅਨ ਐਕਸਪ੍ਰੈਸ ਦੀ ਇਹ ਰਿਪੋਰਟ ਜਿਹੜੀ ਆ ਦੱਸ ਰਹੀ ਆ। ਸੋ ਓਬਵੀਅਸਲੀ ਮਨਪ੍ਰੀਤ ਸਿੰਘ ਇਆਲੀ ਜਾਂ ਬਾਕੀ ਜਿਹੜੇ ਹੋਰ shiromani akali dal ਦੇ ਲੀਡਰ ਨੇ ਉਹ ਬਿਲਕੁਲ ਇਸ ਗੱਲ ਤੋਂ ਖਫਾ ਨਜ਼ਰ ਆ ਰਹੇ ਨੇ। ਤੇ ਆਪਾਂ ਚੋਣਾਂ ਤੋਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਕਰਦੇ ਰਹੇ ਹਾਂ ਕਿ shiromani akali dal ਨੂੰ ਇਹ ਗੱਲ ਦਾ ਬਹੁਤ ਖਿਆਲ ਰੱਖਣਾ ਪੈਣਾ ਕਿ ਜੇਕਰ ਅਕਾਲੀ ਦਲ ਤੇ BJP ਦਾ ਵੋਟ ਸ਼ੇਅਰ ਦਾ ਫਰਕ ਹੁੰਦਾ ਤੇ ਇਹਦਾ ਜਿਹੜਾ ਇਹ ਕਾਫੀ ਖਾਮਿਆਜਾ ਇਹਨਾਂ ਨੂੰ ਜਿਹੜਾ ਭੁਗਤਣਾ ਪੈਣਾ, ਜਾਂ ਕਹਿ ਲਓ ਕਿ ਇਹਨਾਂ ਦੀ ਜਿਹੜੀ ਆ ਇਹਦੀ ਰਾਜਨੀਤੀ ਦੇ ਉੱਤੇ ਕਾਫੀ ਅਸਰ ਪੈਣਾ। ਹੁਣ ਜਿਹੜੀ ਆਪਾਂ ਕੱਲ੍ਹ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ ਕਿ ਲੋਕ ਸਭਾ ਦੀਆਂ ਜਿਹੜੀਆਂ 13 ਸੀਟਾਂ, ਉਹਨਾਂ ਦੇ ਵਿੱਚ ਜਿਹੜੀਆਂ ਆਪਣੇ ਹਰੇਕ ਸੀਟ ਦੇ ਵਿੱਚ 9 ਵਿਧਾਨ ਸਭਾ ਦੀਆਂ ਸੀਟਾਂ ਆਉਂਦੀਆਂ। ਸੋ ਇਸ ਹਿਸਾਬ ਦੇ ਨਾਲ ਜਦੋਂ ਦੇਖਿਆ ਜਾਵੇ ਤਾਂ BJP ਨੇ 23 ਸੀਟਾਂ ਤੇ ਲੀਡ ਕੀਤਾ, ਜਦਕਿ shiromani akali dal ਨੇ ਮਹਿਜ਼ 9 ਸੀਟਾਂ ਤੇ ਲੀਡ ਕੀਤਾ। ਈਵਨ ਦੋ ਜਿਹੜੀਆਂ ਬਾਕੀ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਤੇ ਸਰਬਜੀਤ ਸਿੰਘ ਉਹਨਾਂ ਨੇ ਜਿਹੜੀਆਂ ਆਪਣੀਆਂ ਦੋ ਮੈਂਬਰ ਆਫ ਪਾਰਲੀਮੈਂਟ ਦੀਆਂ ਸੀਟਾਂ ਜਿੱਤੀਆਂ, ਉਹਨਾਂ ਨੇ ਆਲ ਟੂਗੇਦਰ 15 ਸੀਟਾਂ ਤੇ ਲੀਡ ਕੀਤਾ। ਸੋ shiromani akali dal ਉਸ ਹਿਸਾਬ ਦੇ ਨਾਲ ਵੀ ਜਿਹੜਾ ਉਹ ਹੇਠਾਂ ਰਿਹਾ ਆ। ਸੋ ਬਾਕੀ ਹੋਰ ਬਹੁਤ ਸਾਰੀਆਂ ਖਬਰਾਂ ਨੇ, ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।